Khanauri border ਤੇ ਸਿਰ 'ਚ ਕਥਿਤ ਤੌਰ ਤੇ ਗੋਲੀ ਲੱਗਣ ਕਾਰਨ ਮਾਰੇ ਗਏ ਕਿਸਾਨ ਸ਼ੁਭਕਰਨ ਸਿੰਘ ਮਾਮਲੇ 'ਚ ਪੰਜਾਬ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਪਰਿਵਾਰ ਅਤੇ ਕਿਸਾਨਾਂ ਦੇ ਭਾਰੀ ਵਿਰੋਧ ਤੋਂ ਬਾਅਦ ਪੰਜਾਬ ਪੁਲਿਸ ਨੇ ਸੱਤ ਦਿਨਾਂ ਬਾਅਦ ਬੀਤੀ ਰਾਤ ਕਰੀਬ ਪੌਣੇ ਗਿਆਰਾਂ ਵਜੇ ਕਿਸਾਨ ਸ਼ੁਭਕਰਨ ਦੀ ਮੌਤ ਤੇ ਪਰਚਾ ਦਰਜ ਕਰ ਲਿਆ, ਜਿਸ ਤੋਂ ਬਾਅਦ ਅੱਜ ਸ਼ੁਭਕਰਨ ਦਾ ਸੰਸਕਾਰ ਕੀਤਾ ਜਾਵੇਗਾ। ਕਿਸਾਨ ਯੂਨੀਅਨ ਬੀਕੇਯੂ ਸਿੱਧੂਪੁਰ ਨੇ ਇਸ ਦੀ ਜਾਣਕਾਰੀ ਦਿੱਤੀ ਹੈ। ਸਿੱਧੂਪੁਰ ਮੁਤਾਬਕ ਬੁੱਧਵਾਰ ਨੂੰ ਪਹਿਲਾਂ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਖਨੌਰੀ ਬਾਰਡਰ ਤੇ ਲਿਜਾਇਆ ਜਾਵੇਗਾ, ਜਿੱਥੇ ਸ਼ੁਭਕਰਨ ਨੂੰ ਕਿਸਾਨਾਂ ਵੱਲੋਂ ਸ਼ਰਧਾਂਜਲੀ ਦਿੱਤੀ ਜਾਵੇਗੀ। ਇਸ ਤੋਂ ਬਾਅਦ ਸ਼ੁਭਕਰਨ ਦੇ ਪਿੰਡ ਬੱਲੋ 'ਚ ਉਸ ਦਾ ਸੰਸਕਾਰ ਕੀਤਾ ਜਾਵੇਗਾ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਦੱਸਿਆ ਕਿ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਖਨੌਰੀ ਬਾਰਡਰ ਤੇ ਲਿਜਾਇਆ ਜਾਵੇਗਾ ਅਤੇ ਕਰੀਬ ਢਾਈ ਘੰਟੇ ਉੱਥੇ ਰੱਖਣ ਤੋਂ ਬਾਅਦ ਪਿੰਡ ਬੱਲੋ 'ਚ ਉਸ ਦਾ ਸੰਸਕਾਰ ਕੀਤਾ ਜਾਵੇਗਾ।
ਮਿਲ ਗਈ ਸਰ ਤੁਹਾਨੂੰ ਕੋਈ?
F I R.
Deliver F I R ਚ ਕੀ ਦਰਜ ਕੀਤਾ ਗਿਆ ਜੀ? ਕੀ ਦਰਜ ਕੀ ਕੀਤਾ ਗਿਆ ਜੀ?
ਹਾਂ, ਪੋਸਟਮਾਰਟਮ ਹੋਊਗਾ।
ਸਰ ਨਹੀਂ, ਪੋਸਟ ਦੀ ਧਾਰਾ ਲਗਾਈ, ਧਾਰਾ ਕਿਹੜੀ ਲਗਾਈ ਹੈ?
ਹਾਂ,
ਅਣਪਛਾਤਿਆਂ ਦੇ ਉੱਤੇ ਜਿਹੜੀ ਹੈ ਧਾਰਾ।
ਦੇਖੋ, ਧਾਰਾ ਤਿੰਨ ਸੌ ਦੋ ਦੀ ਹੈ। ਤਿੰਨ ਸੌ ਦੋ ਦੀ ਧਾਰਾ ਤੋਂ ਬਾਅਦ ਅਣਪਛਾਤਿਆਂ ਦੇ ਉੱਤੇ ਜਿਹੜੀ ਇਹਨਾਂ ਨੇ ਐਫ ਆਈ ਆਰ ਕੀਤੀ ਹੈ, ਉਸ ਤੋਂ ਅੱਗੇ ਜਿਹੜੀ ਹੈ ਮਤਲਬ ਕਿ ਜਾਂਚ ਹੋ ਕੇ ਜਾਂਚ ਦੇ ਵਿੱਚ ਜਿਹੜੇ ਜਿਹੜੇ ਬੰਦੇ ਉਹ ਮਤਲਬ
ਬਾਕੀ ਜਿਹੜੀਆਂ ਦੋ ਦੋ ਜਿਹੜੀਆਂ ਬਾਕੀ ਰਹਿੰਦੀਆਂ ਸੀਗੀਆਂ ਮੰਗਾਂ, ਉਹਨਾਂ ਦੇ ਉੱਤੇ ਵੀ ਜਿਹੜੀ ਵਿਚਾਰ ਚਰਚਾ, ਇੱਕ ਕਰੋੜ ਰੁਪਇਆ ਤੇ ਪਰਿਵਾਰ ਦੀ ਨੌਕਰੀ ਜਿਹੜੀ ਉਹ ਉਹ ਨਾਲ ਹੀ ਨੇ।
ਹਾਂ, ਉਹ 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 ਜਿਹੜੀ ਪਰਿਵਾਰ ਪਰਿਵਾਰ ਦੀ ਨੌਕਰੀ, ਇੱਕ ਕਰੋੜ ਰੁਪਇਆ, ਉਹ ਤਾਂ ਉਹ ਤਾਂ ਤੈਅ ਹੋ ਚੁੱਕਿਆ ਸਾਡਾ ਪਹਿਲਾਂ ਆਲਰੇਡੀ।
ਥੋੜਾ
ਸਿਰਫ ਇਹੀ ਸੀਗਾ ਕਿ ਉਹਦੇ ਪਹਿਲਾਂ ਐਫ ਆਈ ਆਰ ਕੀਤੀ ਕੀਤੀ ਜਾਏ, ਐਫ ਆਈ ਆਰ ਕਰਕੇ ਗੱਲ ਨੂੰ ਅੱਗੇ
ਜੀ।
ਹੁਣ ਲੈ ਕੇ ਜਾਓਗੇ ਜੀ ਮ੍ਰਿਤਕ ਦੇ ਨੂੰ?
ਤੋਰਿਆ ਜਾਵੇ।
ਹੁਣ ਲੈ ਕੇ ਹੁਣ ਲੈ ਕੇ ਜਾਓਗੇ ਮ੍ਰਿਤਕ ਦੇ ਨੂੰ?
ਮ੍ਰਿਤਕ ਦੇ ਹੁਣ ਲੈ ਕੇ ਜਾਓਗੇ ਕਿ ਉਰੇ ਪਈ ਰਹੇਗੀ ਜੀ ਫਿਰ?
ਨਹੀਂ ਨਹੀਂ ਨਹੀਂ, ਹੁਣ ਨਹੀਂ, ਆਨੇ ਸੁਬਾਹ ਮਤਲਬ ਡੈੱਡ ਬੋਡੀ ਨੂੰ ਅਸੀਂ ਸੁਬਾਹ ਲੈ ਕੇ ਜਾਵਾਂਗੇ।
ਦੱਸ ਦਈਏ ਕਿ ਸ਼ੁਭਕਰਨ ਦੇ ਪਿਤਾ ਚਰਨਜੀਤ ਸਿੰਘ ਦੇ ਬਿਆਨਾਂ ਤੇ ਥਾਣਾ ਪਾਤੜਾਂ ਵਿਖੇ ਆਈਪੀਸੀ ਦੀ ਧਾਰਾ ਤਿੰਨ ਸੌ ਦੋ ਅਤੇ ਇੱਕ ਸੌ ਚੌਦਾਂ ਤਹਿਤ ਅਣਪਛਾਤੇ ਵਿਅਕਤੀਆਂ ਖਿਲਾਫ F I R number zero zero ਇਕਤਾਲੀ ਦਰਜ ਕੀਤੀ ਗਈ ਹੈ। ਹਾਲਾਂਕਿ ਕਿਸਾਨ ਜਥੇਬੰਦੀਆਂ ਮੰਗ ਕਰ ਰਹੀਆਂ ਨੇ ਕਿ ਇਹ ਗੋਲੀ ਹਰਿਆਣਾ ਪੁਲਿਸ ਵੱਲੋਂ ਚਲਾਈ ਗਈ ਹੈ, ਅਜਿਹੇ ਵਿੱਚ ਹਰਿਆਣਾ ਪੁਲਿਸ ਖਿਲਾਫ ਮਾਮਲਾ ਦਰਜ ਕਰਨਾ ਚਾਹੀਦਾ ਹੈ, ਪਰ ਪੁਲਿਸ ਨੇ ਹਾਲੇ ਤੱਕ ਵੀ ਅਣਪਛਾਤਿਆਂ ਖਿਲਾਫ ਹੀ ਕੇਸ ਦਰਜ ਕੀਤਾ ਹੈ। ਉਧਰ ਪਰਚਾ ਦਰਜ ਕਰਨ ਤੋਂ ਬਾਅਦ ਪਰਿਵਾਰ ਨੇ ਪੋਸਟਮਾਰਟਮ ਦੀ ਵੀ ਸਹਿਮਤੀ ਦਿੱਤੀ, ਜਿਸ ਤੋਂ ਬਾਅਦ ਪਟਿਆਲਾ ਦੇ ਰਜਿੰਦਰਾ ਹਸਪਤਾਲ 'ਚ ਡਾਕਟਰਾਂ ਦੇ ਪੰਜ ਮੈਂਬਰੀ ਬੋਰਡ ਵੱਲੋਂ ਰਾਤ ਕਰੀਬ ਸਾਢੇ ਗਿਆਰਾਂ ਵਜੇ ਸ਼ੁਭਕਰਨ ਦਾ ਪੋਸਟਮਾਰਟਮ ਸ਼ੁਰੂ ਕੀਤਾ ਗਿਆ, ਜੋ ਕਿ ਕਰੀਬ ਪੌਣੇ ਦੋ ਵਜੇ ਤੱਕ ਜਾਰੀ ਰਿਹਾ। ਪੋਸਟਮਾਰਟਮ ਦੀ ਵੀਡੀਓਗ੍ਰਾਫੀ ਵੀ ਕਰਵਾਈ ਗਈ। Bureau report, Central Punjab T V.